ਅੱਗੇ ਜਿਹੜੇ ਰਾਜੇ ਹੁੰਦੇ ਨਾ ਰਾਜੇ, ਇਹ ਬੀਹਾਂ 'ਚ ਫਿਰ ਕੇ ਲੋਕਾਂ ਦਾ ਪਤਾ ਲੈਂਦੇ ਹੁੰਦੇ ਵੀ ਲੋਕ ਸਾਡੇ ਖਿਲਾਫ ਬੋਲਦੇ ਆ ਕਿ ਜਾਂ ਸਾਡੇ ਹੱਕ 'ਚ ਬੋਲਦੇ ਆ।
ਅੱਛਾ ਜੀ।
ਇਹ ਰਾਤਾਂ ਨੂੰ ਤੁਰੇ ਫਿਰਦੇ ਬੀਹਾਂ 'ਚ। ਇੱਕ ਜਲਾਹਾ ਤਾਣਾ ਬੁਣ ਰਿਹਾ ਸੀ।
ਅੱਛਾ।
ਜਲਾਹੀ ਜਵਾਕ ਨੂੰ ਝੰਗਾ ਰਹੀ ਸੀ।
ਹਾਂ।
ਉਹਨਾਂ ਦੇ ਬਾਰ 'ਚ ਖੜ੍ਹ ਗਿਆ ਰਾਜਾ ਜਾ ਕੇ।
ਹਾਂ।
ਉਹ ਜਲਾਹਾ ਉਹਨੂੰ ਕਹਿੰਦਾ, ਮੈਨੂੰ ਨਲਕੀਆਂ ਫੜਾ ਦੇ ਤੇ ਮੇਰਾ ਕੰਮ ਖੜ੍ਹਦਾ ਐ। ਉਹ ਕਹਿੰਦੀ, ਮੈਂ ਤਾਂ ਜਵਾਕ ਝੰਗਾਉਣੀ ਆ। ਉਹ ਕਹਿੰਦਾ, ਮੈਂ ਹੁਣ ਲੱਤਾਂ ਲਮਕਾਈ ਬੈਠਾ ਇਹਦੇ 'ਚ, ਮੈਂ ਕਦੋਂ ਬਾਹਰ ਨਿਕਲਿਆ, ਕਦੋਂ ਚੱਕੀਆਂ, ਫੇਰ ਮੈਂ ਕੰਮ ਤੇ ਲੱਗਿਆ, ਤੂੰ ਫੜਾ ਦੇ।
ਠੀਕ ਹੈ।
ਉਹ ਕਹਿੰਦੀ, ਕਿੱਥੋਂ ਮੂਰਖ ਨਾਲ ਵਾਹ ਪੈ ਗਿਆ। ਉਹ ਜਲਾਹਾ ਕਹਿੰਦਾ, ਜਰਕ ਨੇ ਕਹਿ ਤਾਂ ਦਿੱਤਾ ਤੈਂ ਮੂਰਖ, ਤੈਨੂੰ ਐਂ ਪਤਾ ਹੀ ਮੂਰਖ ਹੁੰਦਾ ਕੌਣ ਐ?
ਹਾਂ।
ਕਹਿੰਦੀ, ਇੰਨਾ ਤਾਂ ਨਹੀਂ ਮੈਨੂੰ ਪਤਾ।
ਠੀਕ ਹੈ।
ਕਹਿੰਦਾ, ਮੂਰਖ ਚਾਰ ਤਰ੍ਹਾਂ ਦੇ ਹੁੰਦੇ ਨੇ।
ਹਾਂ।
ਉਹ ਕਹਿੰਦੀ, ਤੂੰ ਦੱਸ ਦਿਓ। ਰਾਜੇ ਨੇ ਵੀ ਕੰਨ ਲਾ ਲਿਆ ਤਖਤਿਆਂ ਨਾਲ।
ਹਾਂ।
ਕਹਿੰਦਾ, ਪਹਿਲਾ ਮੂਰਖ ਤਾਂ ਉਹ ਹੁੰਦਾ ਐ, ਘਰੇ ਪੈਸੇ ਆਮ ਹੋਣ, ਪਾਸੇ ਆਸੇ ਲਿਜਾਂਦਾ ਬੰਦਾ ਘੱਟ ਲੈ ਕੇ ਜਾਵੇ।
ਠੀਕ ਹੈ।
ਪੈਸੇ ਵੱਧ ਤੋਂ ਵੱਧ ਲਿਜਾਵੇ। ਜਿਹੜਾ ਘੱਟ ਲਿਜਾਂਦਾ ਉਹ ਮੂਰਖ ਐ।
ਠੀਕ ਹੈ।
ਕਹਿੰਦਾ, ਦੂਜਾ ਮੂਰਖ ਉਹ ਐ ਜਿਹੜਾ ਆਪ ਕੰਮ ਕਰਨ ਜਾਣਦਾ ਹੋਵੇ, ਦੂਜੇ ਤੋਂ ਕਹਿ ਕੇ ਕਰਵਾਵੇ।
ਠੀਕ ਹੈ।
ਉਹ ਵੀ ਮੂਰਖ ਹੁੰਦਾ। ਕਹਿੰਦਾ, ਤੀਜਾ ਮੂਰਖ ਉਹ ਹੁੰਦਾ ਐ ਜਿਹੜਾ ਆਪ ਤੋਂ ਵੱਡੇ ਨਾਲ ਯਾਰੀ ਲਾਵੇ।
ਠੀਕ ਹੈ।
ਚੌਥਾ ਮੂਰਖ ਉਹ ਹੁੰਦਾ ਐ, ਕਹਿੰਦਾ, ਜੇ ਟੱਬਰ ਜਵਾਨ ਹੋਵੇ, ਉਹਨੂੰ ਪੇਕੀਂ ਛੱਡ ਦੇ, ਉਹ ਵੀ ਮੂਰਖ ਹੁੰਦਾ। ਰਾਜੇ ਨੇ ਚਾਰੇ ਨੋਟ ਕਰ ਲਏ ਭਾਈ।
ਠੀਕ ਹੈ।
ਜਲਾਹੇ ਸੌਂ ਗਏ। ਤੜਕੇ ਦਿਨ ਚੜ੍ਹਿਆ, ਉਹਨੇ ਸਿਪਾਹੀ ਭੇਜ ਤੇ।
ਹਾਂ।
ਲਓ ਵੀ ਰਾਜ ਉਹਨੂੰ ਲਿਆਓ ਜਲਾਹੇ ਨੂੰ ਸੱਦ ਕੇ। ਜਲਾਹੇ ਨੂੰ ਜਦੋਂ ਆ ਕੇ ਉਹਨਾਂ ਨੇ ਸਿਪਾਹੀਆਂ ਨੇ ਮਾਰਿਆ ਬੋਲ, ਹੁਣ ਜਲਾਹਾ ਪਾਣੀ ਧਾਣੀ ਹੋ ਗਿਆ, ਵਿਚਾਰੇ ਨੇ ਕਦੇ ਪੁਲਿਸ ਨਹੀਂ ਦੇਖੀ ਸੀ।
ਸਹੀ ਗੱਲ ਹੈ ਜੀ।
ਉਹ ਕਹਿੰਦੇ ਵੀ ਤੈਨੂੰ ਬੁਲਾਇਆ ਰਾਜੇ ਨੇ, ਸਾਨੂੰ ਨਹੀਂ ਪਤਾ।
ਹਾਂ।
ਚਲੋ ਵਗ ਗਿਆ ਭਾਈ।
ਹਾਂ।
ਕਹਿੰਦਾ ਵੀ ਜਿਹੜੀਆਂ ਤੂੰ ਰਾਤ ਗੱਲਾਂ ਕਰਦਾ ਸੀ, ਉਹ ਗੱਲਾਂ ਸੁਣਾ ਸਾਨੂੰ।
ਹਾਂ।
ਕਹਿੰਦਾ ਜੀ ਅਸੀਂ ਤਾਂ ਰਾਤ ਕੋਈ ਗੱਲ ਹੀ ਨਹੀਂ ਕਰੀ, ਅਸੀਂ ਤਾਂ ਸਨੇਹੀ ਸੌਂ ਗਏ ਤੇ।
ਠੀਕ ਹੈ।
ਕਹਿੰਦਾ ਜਿਹੜੀ ਤੂੰ ਮੂਰਖ ਵਾਲੀ ਗੱਲ ਕਰੀ ਸੀ, ਮੈਂ ਉਹ ਗੱਲ ਤੇਥੋਂ ਸੁਣਨੀ ਐ।
ਸੁਣਨੀ ਆ।
ਉਹਨੇ ਉਵੇਂ ਜੁਕਰੀ ਜੀ ਉਹ ਚਾਰੇ ਗੱਲਾਂ ਉਹਨੂੰ ਸੁਣਾ ਤੀਆਂ।
ਠੀਕ ਹੈ।
ਕਹਿੰਦਾ ਲੈ ਮੈਂ ਤਾਂ ਕਰਦਾ ਇਹ ਗੱਲਾਂ ਨੂੰ ਸਿੱਧ।
ਹਾਂ।
ਜੇ ਤਾਂ ਹੋ ਗਈਆਂ ਸਿੱਧ, ਫਿਰ ਤਾਂ ਤੈਨੂੰ ਦੇਊਂਗਾ ਮੂੰਹ ਮੰਗਿਆ ਇਨਾਮ।
ਹਾਂ। ਠੀਕ ਹੈ।
ਨਹੀਂ ਤੈਨੂੰ ਪਤਾ ਫਿਰ ਰਾਜੇ ਜਿਹੜਾ ਕੰਮ ਕਰਦੇ ਹੁੰਦੇ ਨੇ, ਤੇਰੇ ਨਾਲ ਉਹੀ ਵਰਤਾਵਾ ਕਰੂੰ ਮੈਂ। ਹਾਂ।
ਠੀਕ ਹੈ।
ਰਾਜੇ ਦੀ ਗਾਹਾਂ ਰਾਣੀ ਤੀ ਜਿਹੜੀ, ਉਹ ਪਿੰਡ ਛੱਡੀ ਹੋਈ ਤੀ।
ਹਾਂ।
ਉਹ ਤਾਂ ਬਣ ਕੇ ਸਾਧ, 5-4 ਲੱਖ ਰੁਪਈਆ ਲੈ ਗਿਆ ਕੋਲੇ ਤੇ ਫਿਰਨੀ ਤੇ ਬਹਿ ਗਿਆ ਸਹੁਰਿਆਂ ਦੀ ਤੇ ਜਾ ਕੇ।
ਹਾਂ। ਹਾਂ। ਠੀਕ ਹੈ।
ਉਹ ਕਿਤੇ ਵਜ਼ੀਰ ਦਾ ਮੁੰਡਾ ਵੀ ਉਹਦੇ ਬਰਾਬਰ ਦਾ ਹੀ ਸੀ, ਉਹ ਕਿਤੇ ਚੌੜ ਕਰਨ ਲੱਗੇ, ਚੌੜ ਕਰਦਿਆਂ ਤੇ ਉਹਦਾ ਹਾਰ ਟੁੱਟ ਗਿਆ।
ਠੀਕ ਹੈ।
ਰਾਣੀ ਦਾ। ਹੁਣ ਉਹ ਹਾਰ ਜਾਂ ਤਾਂ ਉਹ ਰਾਜਾ ਪਰੋ ਸਕਦਾ ਜਾਂ ਉਹ ਆਪ ਪਰੋ ਸਕਦੀ ਸੀ, ਹੋਰ ਉਹ ਕਿਸੇ ਤੋਂ ਪਰੋਇਆ ਨਹੀਂ ਜਾਂਦਾ, ਉਹਨੂੰ ਬਚਨ ਹੋਏ ਹੋਏ ਤੇ।
ਅੱਛਾ।
ਉਹਨੂੰ ਕਹਿੰਦੀ, ਲੈ ਜਾਂ ਤਾਂ ਮੇਰੇ ਲਿਆ ਦੇ ਹਾਰ ਬਣਵਾ ਕੇ, ਜਾਂ ਫਿਰ ਤੈਨੂੰ ਫਾਹਾ ਦਿਊਂ ਮੈਂ।
ਹੁਣ ਉਹ ਵਿਚਾਰਾ ਨਰਮ ਤੋਂ ਚੱਕ ਕੇ ਤੁਰ ਪਿਆ। ਕਦੇ ਤੇਰੇ ਲਵੇ ਖੜ੍ਹ ਗਿਆ, ਕਦੇ ਮੇਰੇ ਲਵੇ ਖੜ੍ਹ ਗਿਆ, ਉਹ ਕਿਸੇ ਤੋਂ ਬਣੇ ਨਾ। ਅਖੀਰ ਨੂੰ ਗੇੜੇ ਖਾਂਦਾ ਖਾਂਦਾ ਉਸੇ ਸਾਧ ਕੋਲੇ ਵਗ ਗਿਆ। ਕਹਿੰਦਾ, ਭਗਤਾ ਕਿਵੇਂ ਫਿਰਦਾ ਹੈ? ਕਹਿੰਦਾ, ਬਾਬਾ ਐਂ ਕਰਕੇ ਆਹ ਗੱਲ ਹੋ ਗਈ ਮੇਰੇ ਨਾਲ ਤਾਂ, ਮੈਨੂੰ ਰਾਣੀ ਮਾਰ ਦੂ।
ਠੀਕ ਹੈ।
ਉਹ ਕਹਿੰਦਾ, ਤੂੰ ਐਂ ਕਰ, ਆਹ ਗੜਬੀ ਲੈ ਜਾ ਭਾਈ, ਉਹ ਖੂਹ ਤੋਂ ਪਾਣੀ ਦੀ ਭਰ ਕੇ ਲਿਆ।
ਅੱਛਾ।
ਮੈਂ ਦੇਖਦਾ ਜੇ ਲੋਟ ਆਇਆ। ਉਹ ਪਾਣੀ ਲੈਣ ਤੋਰਤਾ ਤੇ ਉਹਦੇ ਆਉਂਦੇ ਨੂੰ ਉਹਨੇ ਜਰਕ ਜਰਕ ਮੋਤੀ ਪਾਏ।
ਅੱਛਾ ਜੀ।
ਤਾਂ ਪਰੋ ਕੇ ਗੰਢ ਦੇ ਕੇ ਰੱਖਤਾ। ਕਹਿੰਦਾ, ਕਿਉਂ ਬਾਬਾ? ਕਹਿੰਦਾ, ਲੈ ਭਾਈ ਤੇਰਾ ਹਾਰ ਬਣ ਗਿਆ। ਕਹਿੰਦਾ, ਸ਼ੁਕਰ ਆ ਜਾਨ ਤਾਂ ਬਚੀ।
ਠੀਕ ਹੈ।
ਹਾਂ, ਨਹੀਂ ਮਾਰ ਦਿੰਦੀ। ਉਹਨੇ ਜਦੋਂ ਲਿਆ ਕੇ ਰਾਣੀ ਨੂੰ ਫੜਾਇਆ ਹਾਰ, ਰਾਣੀ ਤਾਂ ਅੱਗ ਲੱਗ ਗਈ।
ਹੋ ਗਿਆ।
ਵੀ ਇਹ ਤਾਂ ਉਹ ਤੋਂ ਬਿਨਾਂ ਬਣਦਾ ਨਹੀਂ, ਤਾਂ ਕੋਈ ਗੜਬੜ ਹੈ। ਕਹਿੰਦੀ, ਦੱਸ ਕੀਹਤੋਂ ਬਣਵਾ ਕੇ ਲਿਆਇਆ? ਕਹਿੰਦਾ, ਸਾਧ ਬੈਠਾ ਆਪਣੀ ਫਿਰਨੀ ਤੇ, ਮੈਨੂੰ ਤਾਂ ਉਹਨੇ ਬਣਾ ਕੇ ਦਿੱਤਾ।
ਠੀਕ ਹੈ।
ਉਹਨੇ ਭਾਈ ਜਲਾਦ ਬੁਲਾ ਲਏ। ਕਹਿੰਦੀ ਵੀ ਜਿਹੜਾ ਉੱਥੇ ਸਾਧ ਬੈਠਾ, ਉਹ ਤੋਂ ਕੁਛ ਨਹੀਂ ਪੁੱਛਣਾ ਤੁਸੀਂ, ਜਾ ਕੇ ਉਹਨੂੰ ਮਾਰ ਦਿਓ ਬਸ, ਗਲ ਵੱਢ ਦਿਓ ਉਹਦਾ। ਹੁਣ ਜਲਾਦਾਂ ਨੇ ਚੱਕ ਲਿਆ ਭਾਈ। ਉਹ ਕਹੇ, ਤੁਸੀਂ ਭਲੇ ਮਾਣਸੋ, ਮੇਰਾ ਕਸੂਰ ਤਾਂ ਦੱਸੋ ਕੀ ਹੈ? ਉਹ ਕਹਿੰਦੇ, ਕਸੂਰ ਦਾ ਸਾਨੂੰ ਨਹੀਂ ਪਤਾ, ਸਾਡੀ ਰਾਣੀ ਦਾ ਹੁਕਮ ਹੈ, ਅਸੀਂ ਤੈਨੂੰ ਮਾਰਨਾ।
ਠੀਕ ਹੈ।
ਉਹ ਕਹਿੰਦਾ, ਐਂ ਦੱਸ ਵੀ ਤੁਹਾਡੀ ਰਾਣੀ ਤੁਹਾਨੂੰ ਕਿੰਨੀ ਤਨਖਾਹ ਦਿੰਦੀ ਹੈ? ਉਹ ਕਹਿੰਦੇ, ਸਾਨੂੰ ਹਜ਼ਾਰ ਹਜ਼ਾਰ ਰੁਪਈਆ ਦਿੰਦੀ ਆ ਮਹੀਨੇ ਦਾ।
ਅੱਛਾ।
ਉਹ ਕਹਿੰਦਾ, ਮੈਂ ਤੁਹਾਨੂੰ 3-3 ਹਜ਼ਾਰ ਰੁਪਈਆ ਦੇ ਦੇਣਾ, ਤੁਸੀਂ ਮੇਰੀ ਜਾਨ ਛੱਡ ਦਿਓ।
ਠੀਕ ਹੈ।
ਉਹਨਾਂ ਨੇ ਇੱਕ ਦੂਜੇ ਨਾਲ ਸਾਈਨ ਮਿਲਾਈ ਵੀ 3-3 ਹਜ਼ਾਰ ਰੁਪਈਆ ਬਣਦਾ ਕੁੜੀ ਚੋਦੋ। ਉਹ ਕਹਿੰਦਾ, ਲੈ ਵੀ ਠੀਕ ਹੈ, ਤੇਰੀ ਜਾਨ ਤਾਂ ਅਸੀਂ ਬਖਸ਼ ਦਿੰਦੇ ਹਾਂ, ਮੁੜ ਕੇ ਤਾਂ ਨਹੀਂ ਆਉਂਦਾ?
ਠੀਕ ਹੈ।
ਉਹ ਕਹਿੰਦਾ, ਮੁੜ ਕੇ ਨਹੀਂ ਮੈਂ ਆਉਂਦਾ। ਉਹਨਾਂ ਨੇ ਲੈ ਕੇ 3-3 ਹਜ਼ਾਰ ਰੁਪਈਆ ਭਈ ਉਹ ਛੱਡਤਾ। ਰਾਜਾ ਭੱਜਿਆ ਆਇਆ, ਆ ਕੇ ਪਿੰਡ ਪਾ ਕੇ ਆਪਦੀ ਸ਼ਾਹੀ ਵਰਦੀ ਤੇ ਰਾਣੀ ਨੂੰ ਸੁਨੇਹਾ ਲਾਤਾ ਵੀ ਐਂ ਕਰਕੇ ਰਾਜਾ ਲੈਣ ਆ ਗਿਆ ਭਾਈ, ਤਿਆਰੀ ਕਰ ਦਿਓ। ਉਹਨਾਂ ਨੇ ਤਿਆਰੀ ਬਿਆਰੀ ਕਰਕੇ ਉਹ ਜਿਹੜਾ ਵਜ਼ੀਰ ਦਾ ਮੁੰਡਾ ਸੀ, ਉਹਨੂੰ ਰਾਣੀ ਕਹਿੰਦੀ, ਤੂੰ ਮੇਰੇ ਨਾਲ ਹੀ ਵਗ ਚੱਲ, ਆਪਾਂ ਪਰਸੋਂ ਨੂੰ ਮੁੜ ਆਵਾਂਗੇ। ਮੈਂ ਕਹਿ ਦੂੰ ਵੀ ਮੇਰੀ ਭੂਆ ਦਾ ਮੁੰਡਾ ਹੈ ਤਾਂ ਮੇਰੇ ਨਾਲ ਆਇਆ।
ਠੀਕ ਹੈ।
ਉਹ ਵੀ ਨਾਲ ਹੀ ਬਹਾ ਲਿਆ। ਆ ਗਏ, ਦੂਜੇ ਦਿਨ ਕਚਹਿਰੀ ਲਾ ਲਈ ਤੇ ਜਲਾਹਾ ਵੀ ਕੱਢ ਲਿਆ ਕੈਦ ਚੋਂ। ਕਹਿੰਦਾ, ਲੈ ਵੀ ਜਲਾਹਾ, ਤੇਰੀ ਗੱਲ ਇੱਕ ਤਾਂ ਸਾਬਤ ਇਹ ਹੋ ਗਈ, ਮੈਂ ਤੀ ਰਾਜਾ।
ਠੀਕ ਹੈ।
ਜੇ ਮੈਂ ਪੈਸੇ ਨਾਲ ਨਾ ਲੈ ਕੇ ਜਾਂਦਾ ਤਾਂ ਮੈਨੂੰ ਉਹ ਛੱਡਦੇ ਨਹੀਂ ਤੇ। ਇਹ ਗੱਲ ਤਾਂ ਤੇਰੀ ਹੋ ਗਈ ਸਾਬਤ। ਦੂਜੀ ਗੱਲ ਇਹ ਰਹੀ ਵੀ ਜਿਹੜੀ ਉਹ ਕੰਜਰੀ ਮੁਟਿਆਰ ਤੀ ਮੈਂ ਉੱਥੇ ਛੱਡਤੀ, ਤਾਂ ਪਵਾੜਾ ਪਿਆ, ਨਹੀਂ ਪੈਂਦਾ ਨਹੀਂ ਤੀ। ਤੀਜੀ ਕਹਿੰਦਾ ਗੱਲ ਇਹ ਰਹੀ ਵੀ ਜਦੋਂ ਇਹ ਕੰਜਰੀ ਆਪ ਪਰੋਣ ਜਾਣਦੀ ਤੀ, ਇਹ ਆਪ ਹੀ ਮਣਕੇ ਪਾ ਲੈਂਦੀ, ਗੱਲ ਇੱਥੇ ਪਹੁੰਚਦੀ ਕਾਹਨੂੰ ਹੈ?
ਚੌਥੀ ਕਹਿੰਦਾ ਹੋ ਬੈਠਾ ਹਲੇ ਵੀ, ਧੀ ਦਾ ਯਾਰ ਮਗਰ ਲੱਗਿਆ। ਆਪ ਤੋਂ ਵੱਡੇ ਨਾਲ ਜੇ ਉਹਨੇ ਯਾਰੀ ਲਾਈ, ਜੇ ਮਾੜਾ ਹੁੰਦਾ ਪੈਰਾਂ 'ਚ ਮਾਰਦਾ, ਹੈਂ?
ਹੁਣ ਮਰੂਗਾ।
ਜੇ ਉਹਨੇ ਆਪ ਤੋਂ ਵੱਡੇ ਨਾਲ ਲਾਈ ਤਾਂ ਡਰਦੇ ਨਾਲ ਇਹ ਭਾਣਾ ਉਹਦੇ ਨਾਲ ਵਾਪਰਿਆ। ਇਹਨਾਂ ਨੂੰ ਕਹਿੰਦਾ ਦੋਨਾਂ ਨੂੰ ਦਿਓ ਸਜ਼ਾ, ਜੇਲ੍ਹ 'ਚ ਦਿਓ, ਕਰੋ ਬੰਦ। ਤੇਰੀਆਂ ਭਾਈ ਗੱਲਾਂ ਹੋ ਗਈਆਂ ਰਾਜ ਆਪਣੇ ਪੂਰੀਆਂ। ਜਲਾਹੇ ਨੂੰ ਕਹਿੰਦਾ, ਲੈ ਤੂੰ ਭਾਈ ਆਪਦਾ ਲੈ ਨਿਆਮ ਨਿਆਮ ਬਣਦਾ ਭਾਈ। ਇਹ ਤੁਹਾਨੂੰ ਸੁਣਾਤਾ ਚੁਟਕਲਾ।